ਹਾਂਜੀ, ਹੁਕਮ 'ਚ ਜਿਹਦੇ ਪੂਰੀ ਕਾਇਨਾਤ ਚੱਲਦੀ, ਡੋਲੀ ਨਾ ਉਹ ਤਾਕਤ ਸਦੀਵ ਤੇਰੇ ਨਾਲ ਹੈ। ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਸਾਨੂੰ ਉਸ ਅਕਾਲ ਪੁਰਖ ਵਾਹਿਗੁਰੂ ਦਾ ਹਮੇਸ਼ਾ ਸ਼ੁਕਰਾਨਾ ਕਰਦੇ ਰਹਿਣਾ ਚਾਹੀਦਾ। ਪਰਮਾਤਮਾ ਨੇ ਕਦੇ ਵੀ ਇਨਸਾਨ ਤੋਂ ਕਿਸੇ ਚੀਜ਼ ਦਾ ਓਹਲਾ ਨਹੀਂ ਰੱਖਿਆ, ਜਾਂ ਪਰਮਾਤਮਾ ਨੇ ਇਨਸਾਨ ਦੀ ਲੋੜ ਦੀ ਕੋਈ ਵੀ ਐਸੀ ਚੀਜ਼ ਨਹੀਂ ਜਿਹੜੀ ਪੈਦਾ ਨਾ ਕੀਤੀ ਹੋਵੇ। ਹਰ ਇੱਕ ਚੀਜ਼ ਫ੍ਰੀ ਦੇ ਵਿੱਚ ਸਾਨੂੰ ਮਿਲਦੀ ਆ, ਪਰ ਅਸੀਂ ਆਪਣੀ ਜ਼ਿੰਦਗੀ ਦੀ ਦੌੜ ਦੇ ਵਿੱਚ ਇੰਨੇ ਕੁ ਅੰਨ੍ਹੇ ਹੋਏ ਫਿਰਦੇ ਹਾਂ, ਸਾਨੂੰ ਚੀਜ਼ਾਂ ਦੀ ਸਮਝ ਹੀ ਨਹੀਂ ਆ ਰਹੀ। ਆਪ ਹੀ ਕਮਾਈ ਜਾਂਦੇ ਹਾਂ ਅਤੇ ਆਪ ਹੀ ਆਪਣੀਆਂ ਬਣਾਈਆਂ ਹੋਈਆਂ ਚੀਜ਼ਾਂ ਖਰੀਦੀ ਜਾਂਦੇ ਹਾਂ। ਆਪਣੀ ਜ਼ਿੰਦਗੀ ਜਿਉਣ ਦਾ ਸਾਡੇ ਕੋਲੇ ਟਾਈਮ ਹੀ ਨਹੀਂ ਹੈਗਾ। ਚਾਈਨਾ, ਜਪਾਨ ਵਰਗੇ ਮੁਲਕਾਂ ਨੇ ਜਿਨ੍ਹਾਂ ਨੇ ਲੋਕਾਂ ਨੂੰ ਮਸ਼ੀਨੀ ਯੁੱਗ ਦੇ ਵਿੱਚ ਵਾੜਿਆ, ਉਹਨਾਂ ਦੇ ਆਪਣੇ ਪਿੰਡ, ਆਪਣੇ ਲੋਕ ਅੱਜ ਵੀ ਸਿੰਪਲ ਜ਼ਿੰਦਗੀ ਜਿਉਂਦੇ ਆ ਅਤੇ ਇਹਨਾਂ ਦੀਆਂ ਹਜ਼ਾਰਾਂ ਹੀ ਲੱਖਾਂ ਵੀਡੀਓ ਤੁਹਾਨੂੰ ਇੰਟਰਨੈਟ 'ਤੇ ਮਿਲ ਜਾਣਗੀਆਂ। ਅਤੇ ਅੱਜ ਆਪਾਂ ਇੱਕ ਐਸੇ ਹੀ ਜੋੜੇ ਦੀ ਗੱਲ ਕਰਦੇ ਹਾਂ ਜਿਹੜੇ ਇੰਗਲੈਂਡ ਤੋਂ ਭਾਰਤ ਦੇ ਵਿੱਚ ਆਏ ਅਤੇ ਜਿਨ੍ਹਾਂ ਨੇ ਸਿੰਪਲ ਜ਼ਿੰਦਗੀ ਜਿਉਣੀ ਸ਼ੁਰੂ ਕੀਤੀ। ਜਨਕ ਜੀ ਅਤੇ ਉਹਨਾਂ ਦੇ ਪਤੀ ਜਿੰਮੀ, ਇਹਨਾਂ ਨੇ ਆਪਣੇ ਪਿੰਡ ਦੇ ਵਿੱਚ ਆ ਕੇ ਲੋਕਾਂ ਨੂੰ ਦੱਸਿਆ ਬਿਨਾਂ ਪੈਸੇ ਤੋਂ ਕਿਵੇਂ ਜ਼ਿੰਦਗੀ ਜਿਉਈ ਜਾਂਦੀ ਆ। ਪਿਛਲੇ ਕਈ ਸਾਲਾਂ ਤੋਂ ਇਹਨਾਂ ਨੇ ਆਪਣੀ ਜ਼ਿੰਦਗੀ ਤਾਂ ਸੌਖੀ ਕੀਤੀ ਵੀ ਆਲੇ ਦੁਆਲੇ ਦੇ ਪਿੰਡਾਂ ਦੇ ਲੋਕਾਂ ਦੀ ਜ਼ਿੰਦਗੀ ਵੀ ਸੌਖੀ ਕਰਤੀ। ਅਤੇ ਇਹ ਦੱਸਦੇ ਨੇ ਇਹਨਾਂ ਨੇ ਕਦੇ ਵੀ ਕੋਈ ਸਮਾਨ ਬਾਹਰੋਂ ਪੈਸੇ ਦਾ ਖਰੀਦਿਆ ਨਹੀਂ ਅਤੇ ਨਾ ਹੀ ਇਹਨਾਂ ਦੇ ਘਰ ਦੇ ਵਿੱਚੋਂ ਕਦੇ ਕੋਈ ਕੂੜੇ ਦੀ ਬਾਲਟੀ ਬਾਹਰ ਨਿਕਲੀ ਆ। ਹਰ ਇੱਕ ਚੀਜ਼ ਇਹ ਘਰੇ ਉਗਾਉਂਦੇ ਨੇ ਅਤੇ ਘਰੇ ਹੀ ਬਣਾਉਂਦੇ ਨੇ। ਇਹਨਾਂ ਦੇ ਘਰੇ ਸੋਲਰ ਪੈਨਲ ਲੱਗਿਆ ਹੋਇਆ, ਇਹਨਾਂ ਦੇ ਘਰੇ ਸੋਲਰ ਕੂਕਰ ਲੱਗੇ ਹੋਏ ਨੇ। ਇਹਨਾਂ ਦੇ ਪਿੰਡ 'ਚੋਂ ਕੋਈ ਅਖਬਾਰ ਨਹੀਂ ਸਿੱਟਦਾ, ਕੋਈ ਗੱਤਾ ਨਹੀਂ ਸਿੱਟਦਾ, ਉਹਦਾ ਵੀ ਇਹ ਬਾਲਣ ਬਣਾ ਕੇ ਰੱਖਦੇ ਆ, ਹੋਰ ਵੀ ਚੀਜ਼ਾਂ ਵਰਤਦੇ ਆ। ਹਵਾ ਚੱਕੀ ਲੱਗੀ ਆ ਜਿਹਦੇ ਨਾਲ ਕਈ ਘਰਾਂ ਦੀਆਂ ਲਾਈਟਾਂ ਚੱਲਦੀਆਂ ਨੇ ਅਤੇ ਕਈ ਸਟਰੀਟਾਂ ਦੇ ਉੱਤੇ ਗਲੀਆਂ ਦੇ ਵਿੱਚ ਲਾਈਟਾਂ ਚੱਲਦੀਆਂ ਨੇ। ਇਹ ਦੱਸਦੇ ਆ ਕਿ ਕਦੇ ਵੀ ਇਹਨਾਂ ਨੇ ਬਾਹਰੋਂ ਕੁਛ ਖਰੀਦਿਆ ਹੀ ਨਹੀਂ ਅਤੇ ਨਾ ਹੀ ਆਪਣੇ ਪਿੰਡ ਦੇ ਲੋਕਾਂ ਨੂੰ ਖਰੀਦਣ ਦਿੱਤਾ। ਸ਼ੈਂਪੂ, ਸਾਬਣ ਅਤੇ ਸਿੱਖਿਆ ਕਿੱਥੋਂ? ਕਿਤਾਬਾਂ ਤੋਂ ਪੜ੍ਹ ਪੜ੍ਹ ਕੇ, ਪੁਰਾਣੀ ਜ਼ਿੰਦਗੀ ਦੇਖ ਦੇਖ ਕੇ ਵੀ ਲੋਕ ਜਿਹੜੇ ਜੋਗੀ ਸੀ ਜਾਂ ਪੁਰਾਣੇ ਲੋਕ ਸੀ ਉਹ ਕਿਵੇਂ ਰਹਿੰਦੇ ਸੀ। ਆਲੇ ਦੁਆਲੇ ਦੇ ਲੋਕਾਂ ਦੀ ਵੀ ਜ਼ਿੰਦਗੀ ਇਹਨਾਂ ਨੇ ਸਫਲੀ ਕਰਤੀ। ਇਹ ਜਨਕ ਜੀ ਦੱਸਦੇ ਆ, ਕਹਿੰਦੇ ਅਸੀਂ ਪਤਾ ਹੀ ਨਹੀਂ ਕਿੰਨੇ ਕੁ ਸੋਲਰ ਚੁੱਲ੍ਹੇ ਹੁੰਦੇ ਆ ਜਿਹੜੇ ਉਹ ਲੋਕਾਂ ਨੂੰ ਦਿੱਤੇ ਨੇ, ਕਿਉਂਕਿ ਜਦੋਂ ਕਹਿੰਦੇ ਅਸੀਂ ਵਾਪਸ ਆਏ ਸੀ ਤਾਂ ਸਾਡੇ ਆਲੇ ਦੁਆਲੇ ਇੰਨੇ ਕੁ ਬੱਚੇ ਸੀਗੇ, ਇੰਨੀਆਂ ਕੁ ਔਰਤਾਂ ਸੀ ਜਿਹੜੀਆਂ ਰੋਜ਼ ਜੰਗਲ ਜਾਂਦੀਆਂ ਸੀ ਬਾਲਣ ਇਕੱਠਾ ਕਰਨ ਵਾਸਤੇ, ਅਤੇ ਉਹਦੇ ਕਰਕੇ ਜਵਾਕਾਂ ਨੂੰ ਪੜ੍ਹਨ ਦਾ ਸਮਾਂ ਨਹੀਂ ਮਿਲਦਾ ਸੀ ਅਤੇ ਔਰਤਾਂ ਦੀ ਅੱਧੀ ਜ਼ਿੰਦਗੀ ਜੰਗਲ 'ਚ ਬਾਲਣ ਇਕੱਠੇ ਕਰਨ ਦੀ ਲੰਘ ਜਾਂਦੀ ਸੀ। ਫਿਰ ਇਹ ਕਹਿੰਦੇ ਅਸੀਂ ਇੱਕ ਸਿਸਟਮ ਸ਼ੁਰੂ ਕੀਤਾ ਵੀ ਲੋਕਾਂ ਨੂੰ ਅਸੀਂ ਸੋਲਰ ਚੁੱਲ੍ਹਾ ਜਿਹੜਾ ਉਹਦੇ ਬਾਰੇ ਦੱਸਿਆ ਅਤੇ ਫਿਰ ਲੋਕਾਂ ਨੂੰ ਸਿਖਾਇਆ ਵੀ ਵੀ ਇਹ ਵਰਤਣਾ ਕਿਵੇਂ ਆ। ਫਿਰ ਇੱਕ ਟੀਮ ਤਿਆਰ ਕੀਤੀ ਗਈ ਜਿਨ੍ਹਾਂ ਨੇ ਲੋਕਾਂ ਦੇ ਘਰੇ ਸੋਲਰ ਚੁੱਲ੍ਹੇ ਲਾਏ ਅਤੇ ਨਾਲ ਨਾਲ ਲੋਕਾਂ ਨੂੰ ਉੱਥੇ ਰਹਿ ਕੇ ਟ੍ਰੇਨਿੰਗ ਦਿੱਤੀ। ਫਿਰ ਇਹਨਾਂ ਦੇ ਖੇਤਾਂ ਦੇ ਵਿੱਚ ਹਰ ਤਰ੍ਹਾਂ ਦੀ ਸਬਜ਼ੀ, ਹਰ ਤਰ੍ਹਾਂ ਦਾ ਫਲ ਫਰੂਟ, ਹਰ ਚੀਜ਼ ਇਹਨਾਂ ਦੇ ਖੇਤਾਂ 'ਚ ਉੱਗਦੀ ਆ।
ਨਾ ਇਹ ਬਿਜਲੀ ਬਾਹਰੋਂ ਲੈਂਦੇ ਨੇ, ਨਾ ਇਹਨਾਂ ਨੇ ਕਦੇ ਕੋਈ ਹੋਰ ਸਮਾਨ ਜ਼ਿੰਦਗੀ ਦਾ ਬਾਹਰੋਂ ਖਰੀਦਿਆ। ਇਹਨਾਂ ਨੇ ਇਹ ਚੀਜ਼ ਸੱਚ ਕਰਕੇ ਦਿਖਾਤੀ ਕਿ ਇਨਸਾਨ ਦੇ ਲਈ ਪਰਮਾਤਮਾ ਨੇ ਹਰ ਇੱਕ ਚੀਜ਼ ਦਾ ਹੀਲਾ ਕੀਤਾ ਹੋਇਆ। ਬਸ ਗੱਲ ਇਹ ਆ ਕਿ ਅਸੀਂ ਉਹ ਚੀਜ਼ਾਂ ਨੂੰ ਦੇਖਣਾ ਨਹੀਂ ਚਾਹੁੰਦੇ। ਅਸੀਂ ਹੀ ਜ਼ਿੰਦਗੀ ਦੀ ਚਕਾਚੌਂਧ ਦੇ ਵਿੱਚ ਇਸ ਤਰੀਕੇ ਨਾਲ ਫਸੇ ਹੋਏ ਹਾਂ ਕਿ ਅਸੀਂ ਸਧਾਰਨ ਜ਼ਿੰਦਗੀ ਤੋਂ ਟੁੱਟੇ ਬੈਠੇ ਹਾਂ, ਜਾਂ ਕਹਿ ਲਓ ਵੀ ਅਸੀਂ ਸਧਾਰਨ ਸਿੰਪਲ ਜ਼ਿੰਦਗੀ ਆ ਜਿਹੜੀ ਉਹ ਜਿਉਣੀ ਚਾਹੁੰਦੇ ਹੀ ਨਹੀਂ। ਇਸੇ ਕਰਕੇ ਅਸੀਂ ਟੈਨਸ਼ਨਾਂ ਦੇ ਵਿੱਚ, ਬਿਮਾਰੀਆਂ ਦੇ ਵਿੱਚ, ਪਤਾ ਹੀ ਨਹੀਂ ਆਪਣੀ ਜ਼ਿੰਦਗੀ ਫਜ਼ੂਲ ਹੀ ਕੰਮਾਂ ਦੇ ਵਿੱਚ ਵੇਸਟ ਕਰ ਲੈਂਦੇ ਹਾਂ। ਅਤੇ ਕਹਿੰਦੇ ਜਦੋਂ ਮੇਰਾ ਜਿੰਮੀ ਦੇ ਨਾਲ ਵਿਆਹ ਹੋਇਆ ਸੀ, ਜਦੋਂ ਇਹ ਯੰਗ ਉਮਰ ਦੇ ਵਿੱਚ ਸੀ, ਇਹ ਕਹਿੰਦੀ ਉਦੋਂ ਹੀ ਮੈਂ ਸੋਚ ਲਿਆ ਸੀ ਕਿ ਇੰਗਲੈਂਡ ਛੱਡ ਕੇ ਚਲੇ ਜਾਣਾ, ਇੱਥੇ ਅਸੀਂ ਸਾਰੀ ਉਮਰ ਬਿਨਾਂ ਗੱਲ ਤੋਂ ਕੰਮ ਕਰ ਕਰਕੇ ਨਹੀਂ ਮਰਨਾ। ਅਤੇ ਫਿਰ ਇਹ ਆਪਣੀ ਉਸੇ ਉਮਰ ਦੇ ਵਿੱਚ ਵਾਪਸ ਆਏ, ਨਾਲੇ ਪੜ੍ਹੇ ਲਿਖੇ ਹੋਣ ਦੇ ਬਾਵਜੂਦ ਅਤੇ ਇਹਨਾਂ ਦਾ ਘਰ ਵਾਲਾ ਗੋਰਾ ਹੋਣ ਦੇ ਬਾਵਜੂਦ। ਇਹ ਕਹਿੰਦੇ ਲੋਕ ਸਾਡੇ 'ਤੇ ਪਹਿਲਾਂ ਪਹਿਲਾਂ ਯਕੀਨ ਨਹੀਂ ਕਰਦੇ ਹੁੰਦੇ ਸੀ ਵੀ ਸ਼ਾਇਦ ਕੋਈ ਕੰਪਨੀ ਆ ਜਿਹੜੀ ਲੋਕਾਂ ਨੂੰ ਲੁੱਟ ਕੇ ਭੱਜ ਜੂਗੀ, ਕਿਉਂਕਿ ਕਹਿੰਦੇ ਇੱਕ ਤਾਂ ਮੈਂ ਵੈਸੇ ਇੰਗਲੈਂਡ ਤੋਂ ਆਈ ਸੀ, ਇੱਕ ਮੇਰਾ ਘਰ ਵਾਲਾ ਗੋਰਾ ਸੀ। ਹੌਲੀ ਹੌਲੀ ਕਹਿੰਦੇ ਲੋਕਾਂ ਦਾ ਸਾਡੇ 'ਤੇ ਵਿਸ਼ਵਾਸ ਹੋਣ ਲੱਗਿਆ, ਅਸੀਂ ਆਪ ਰਹਿਣ ਲੱਗੇ। ਅਤੇ ਹੁਣ ਪਿਛਲੇ ਕਈ ਸਾਲਾਂ ਤੋਂ ਇਹਨਾਂ ਨੇ ਕੁਦਰਤੀ ਜ਼ਿੰਦਗੀ ਜਿਉਂ ਕੇ ਲੋਕਾਂ ਨੂੰ ਦਿਖਾਈ ਅਤੇ ਲੋਕਾਂ ਨੂੰ ਕੁਦਰਤੀ ਜ਼ਿੰਦਗੀ ਜਿਉਣ ਦਾ ਬਲ ਵੀ ਦੱਸਿਆ। ਇਹਨਾਂ ਦੇ ਪਿੰਡਾਂ ਦੇ ਵਿੱਚ ਹਰਿਆਲੀ, ਇਹਨਾਂ ਦੇ ਪਿੰਡਾਂ ਦੇ ਵਿੱਚ ਕੁਦਰਤੀ ਢੰਗ ਨਾਲ ਖੇਤੀ, ਇਹਨਾਂ ਦੇ ਪਿੰਡਾਂ ਦੇ ਵਿੱਚ ਪੌਣ ਚੱਕੀਆਂ ਦੇ ਨਾਲ ਬਿਜਲੀ, ਇਹਨਾਂ ਪਿੰਡਾਂ ਦੇ ਵਿੱਚ ਸੋਲਰ ਦੇ ਨਾਲ ਬਿਜਲੀ, ਇਹਨਾਂ ਪਿੰਡਾਂ ਦੇ ਵਿੱਚ ਸੂਰਜੀ ਚੁੱਲ੍ਹੇ, ਹਰ ਇੱਕ ਚੀਜ਼ ਘਰ ਘਰ ਤੱਕ ਇਹਨਾਂ ਨੇ ਪਹੁੰਚਦੀ ਕੀਤੀ ਆ। ਅਤੇ ਹੁਣ ਲੋਕਾਂ ਦੀ ਜ਼ਿੰਦਗੀ ਇੰਨੀ ਕੁ ਸੌਖੀ ਆ ਕਿ ਉਹ ਜਿੱਥੇ ਕਿਤੇ ਅਣਸਰਦੇ ਨੂੰ ਪੈਸੇ ਖਰਚਣੇ ਹੋਣ ਉੱਥੇ ਹੀ ਪੈਸੇ ਖਰਚਦੇ ਆ, ਨਹੀਂ ਲੋਕਾਂ ਨੂੰ ਪੈਸੇ ਖਰਚਣ ਦੀ ਲੋੜ ਹੀ ਨਹੀਂ ਪੈਂਦੀ। ਇਹ ਕਹਿੰਦੇ ਸਾਡੇ ਹੀ ਖੇਤਾਂ 'ਚ ਇੰਨਾ ਕੁਛ ਹੋ ਜਾਂਦਾ ਵੀ ਅਸੀਂ ਆਲੇ ਦੁਆਲੇ ਦੇ ਪਿੰਡਾਂ ਨੂੰ ਆਪਦੇ ਵੱਲੋਂ ਵੀ ਵੰਡਦੇ ਰਹੀਦਾ। ਜੇ ਦੇਖਿਆ ਜਾਵੇ ਤਾਂ ਅਕਾਲ ਪੁਰਖ ਵਾਹਿਗੁਰੂ ਨੇ ਤੁਹਾਡੀ ਲੋੜ ਦੇ ਮੁਤਾਬਕ ਚੀਜ਼ਾਂ ਤੁਹਾਨੂੰ ਦਿੱਤੀਆਂ ਹੋਈਆਂ। ਅਫਰੀਕਾ ਦੇ ਵਿੱਚ ਜਿੱਥੇ ਪਾਣੀ ਦੀ ਘਾਟ ਆ, ਰਹਿਣ ਦੀ ਘਾਟ ਆ, ਉੱਥੇ ਦਰਖਤ ਹੀ ਐਸੇ ਦੇਤੇ ਕਿ ਲੋਕ ਦਰਖਤਾਂ 'ਚ ਰਹਿ ਵੀ ਸਕਦੇ ਨੇ ਅਤੇ ਦਰਖਤਾਂ ਦੇ ਵਿੱਚ ਪਾਣੀ ਵੀ ਸਟੋਰ ਹੁੰਦਾ। ਪਰਮਾਤਮਾ ਨੇ ਤੁਹਾਡੀ ਹਰ ਇੱਕ ਚੀਜ਼ ਦਾ ਖਿਆਲ ਰੱਖਿਆ ਹੋਇਆ, ਸਿਰਫ ਸਾਡਾ ਲਾਲਚ ਆ ਜਿਹੜਾ ਪੂਰਾ ਨਹੀਂ ਹੋ ਰਿਹਾ। ਸਾਡੀਆਂ ਲੋੜਾਂ ਤਾਂ ਪਰਮਾਤਮਾ ਹੀ ਪੂਰੀਆਂ ਕਰੀ ਜਾਂਦਾ। ਹੁਣ ਆਹ ਦੇਖ ਲਓ ਤੁਸੀਂ, ਨਿੰਮ ਦੀ ਪੈਨਸਲ ਵੀ ਆ, ਨਿੰਮ ਦਾ ਪੈਨ ਵੀ ਆ, ਨਿੰਮ ਦੇ ਬਰੱਸ਼ ਵੀ ਬਣੇ ਹੋਏ ਆ। ਇਹਦੇ ਨਾਲ ਕਿੰਨੇ ਤਰੀਕੇ ਦੀਆਂ ਬਿਮਾਰੀਆਂ ਠੀਕ ਹੁੰਦੀਆਂ ਨੇ, ਇਨਵਾਇਰਮੈਂਟ ਆਪਣਾ ਵਧੀਆ ਰਹਿੰਦਾ, ਕੋਈ ਵੀ ਕਿਸੇ ਤਰੀਕੇ ਦੀ ਗੰਦਗੀ ਨਹੀਂ ਫੈਲਦੀ ਹੈਗੀ। ਆਹ ਇੱਕ ਸ਼ੈਂਪੂ ਅਤੇ ਇੱਕ ਸਾਬਣ ਇਕੱਠਾ ਹੀ ਬਣਾਇਆ।
ਇਹ ਜਿਹੜੀ ਡੱਬੀ ਆ, ਇੱਕ ਐਸਾ ਸਾਬਣ ਆ, ਇਹਦੇ ਵਿੱਚੋਂ ਸ਼ੈਂਪੂ ਵਰਤੋ, ਜਿਵੇਂ ਜਿਵੇਂ ਸ਼ੈਂਪੂ ਘਟਦਾ ਜਾਂਦਾ ਤਾਂ ਉਹ ਜਿਹੜੀ ਡੱਬੀ ਆ ਉਹਨੂੰ ਉੱਪਰੋਂ ਕੱਟ ਕੱਟ ਕੇ ਉਹਨੂੰ ਸਾਬਣ ਦੇ ਵਾਸਤੇ ਵਰਤੀ ਜਾਂਦੇ ਨੇ ਅਤੇ ਆਖਰ ਨੂੰ ਸ਼ੈਂਪੂ ਵੀ ਖਤਮ ਹੋ ਜਾਂਦਾ ਅਤੇ ਉਹ ਜਿਹੜੀ ਡੱਬੀ ਆ ਉਹ ਵੀ ਸਾਬਣ ਬਣ ਕੇ ਖਤਮ ਹੋ ਜਾਂਦੀ ਆ। ਅਤੇ ਆਹ ਜਿਹੜੀ ਬੈਠਣ ਵਾਲੀ ਚੀਜ਼ ਤੁਸੀਂ ਦੇਖਦੇ ਹੋ, ਇਹ ਜਿਹੜੇ ਮਸ਼ਰੂਮ ਹੁੰਦੇ ਨੇ ਆਪਣੇ ਖਾਣ ਵਾਲੀਆਂ ਖੁੰਬਾਂ, ਉਹ ਜਿਹੜੀਆਂ ਖਰਾਬ ਹੋ ਜਾਂਦੀਆਂ ਨੇ, ਉਹਦੇ ਤੋਂ ਇਹ ਬੈਠਣ ਵਾਲੀ ਚੀਜ਼ ਬਣਾਈ ਗਈ ਆ। ਮਤਲਬ ਕਿ ਪਲਾਸਟਿਕ ਦੀ ਲੋੜ ਨਹੀਂ, ਕੁਦਰਤੀ ਤੌਰ 'ਤੇ ਵੀ ਐਸੀਆਂ ਚੀਜ਼ਾਂ ਬਣ ਸਕਦੀਆਂ ਨੇ ਜਿਹਦੇ ਨਾਲ ਸਾਡੀ ਜ਼ਿੰਦਗੀ ਆ ਜਿਹੜੀ ਉਹ ਆਸਾਨ ਹੋ ਸਕਦੀ ਆ। ਜ਼ਰੂਰੀ ਨਹੀਂ ਹੈਗਾ ਅਸੀਂ ਉਹ ਚੀਜ਼ਾਂ ਦੀ ਵਰਤੋਂ ਕਰੀਏ ਜਿਹੜੀਆਂ ਚੀਜ਼ਾਂ ਕਰਕੇ ਕੁਦਰਤੀ ਨੁਕਸਾਨ ਹੁੰਦਾ, ਸਾਡਾ ਆਲਾ ਦੁਆਲਾ ਖਰਾਬ ਹੁੰਦਾ। ਆਹ ਦੇਖੋ ਤੁਸੀਂ, ਆਹ ਜਿਹੜਾ ਬੈਗ ਆ ਇਹ ਕੇਲੇ ਤੋਂ ਬਣਿਆ ਹੋਇਆ। ਕੇਲੇ ਦੇ ਵਿੱਚ ਵੀ ਪਰਮਾਤਮਾ ਨੇ ਐਸਾ ਗੁਣ ਦਿੱਤਾ ਹੋਇਆ ਕਿ ਸਾਨੂੰ ਜਾਨਵਰਾਂ ਨੂੰ ਮਾਰ ਕੇ ਉਹਨਾਂ ਦੀ ਖੱਲ ਲਾਹੁਣ ਦੀ ਲੋੜ ਨਹੀਂ। ਕੇਲੇ ਤੋਂ ਇੱਕ ਐਸਾ ਲੈਦਰ ਤਿਆਰ ਹੁੰਦਾ ਜਿਹਦੇ ਨਾਲ ਤੁਸੀਂ ਬੈਗ, ਜੋ ਜੋ ਚੀਜ਼ਾਂ ਤੁਸੀਂ ਜਾਨਵਰਾਂ ਦੀ ਖੱਲ ਤੋਂ ਬਣਾਉਂਦੇ ਹੋ, ਕੇਲੇ ਦੇ ਨਾਲ ਵੀ ਬਣ ਸਕਦੀਆਂ ਨੇ। ਸੋ ਕਹਿਣ ਦਾ ਮਤਲਬ ਪਰਮਾਤਮਾ ਨੇ ਕੋਈ ਵੀ ਚੀਜ਼ ਦਾ ਓਹਲਾ ਨਹੀਂ ਰੱਖਿਆ ਇਨਸਾਨ ਤੋਂ। ਸਾਨੂੰ ਗਿਆਨ ਦੀ ਕਮੀ ਆ, ਸਾਨੂੰ ਸਮਝਣ ਦੀ ਕਮੀ ਆ, ਸਾਨੂੰ ਪਰਮਾਤਮਾ ਨਾਲ ਜੁੜਨ ਦੀ ਕਮੀ ਆ। ਜੇ ਅਸੀਂ ਪਰਮਾਤਮਾ ਨਾਲ ਜੁੜ ਕੇ ਸਿੰਪਲ ਜ਼ਿੰਦਗੀ ਜਿਉਣੀ ਸ਼ੁਰੂ ਕਰਦੇ ਹਾਂ। ਹੁਣ ਦੇਖੋ ਕਿਹੜਾ ਜਾਨਵਰ ਆ ਜਿਹੜਾ ਚੱਪਲਾਂ ਪਾ ਕੇ ਜਾਂ ਬੂਟ ਪਾ ਕੇ ਤੁਰਦਾ, ਕਿਹੜਾ ਜਾਨਵਰ ਆ ਜਿਹੜਾ ਖਾਣਾ ਸਟੋਰ ਕਰਕੇ ਰੱਖਦਾ, ਕਿਹੜਾ ਜਾਨਵਰ ਆ ਜਿਹੜਾ ਰੋਜ਼ ਨਹਾਉਂਦਾ। ਕਹਿਣ ਦਾ ਮਤਲਬ ਕਿਹੜਾ ਜਾਨਵਰ ਆ ਸ਼ੈਂਪੂ ਵਰਤਦਾ, ਸੋਪ ਵਰਤਦਾ। ਅਸੀਂ ਆਪ ਹੀ ਚੀਜ਼ਾਂ ਬਣਾ ਕੇ ਆਪਣੀ ਜ਼ਿੰਦਗੀ ਆ ਜਿਹੜੀ ਉਹ ਸਧਾਰਨ ਤੋਂ ਅਸਧਾਰਨ ਕਰਕੇ ਅਤੇ ਹੁਣ ਆਪ ਹੀ ਪਛਤਾਈ ਜਾਂਦੇ ਹਾਂ। ਪਰ ਅੱਜ ਕੱਲ੍ਹ ਇੱਕ ਨਵਾਂ ਟਰੈਂਡ ਚੱਲਿਆ। ਹੁਣ ਲੋਕ ਕਹਿੰਦੇ ਆ ਵੀ ਕੋਠੀਆਂ ਅਤੇ ਕਾਰਾਂ ਨੂੰ ਜਵਾਬ ਦਿਓ, ਇੱਕ ਆਮ ਜ਼ਿੰਦਗੀ ਅਤੇ ਆਮ ਕੱਚੇ ਘਰਾਂ ਦਾ ਹੁਣ ਇੱਕ ਨਵਾਂ ਟਰੈਂਡ ਚੱਲ ਪਿਆ ਵੀ ਕੱਚੇ ਘਰ ਬਣਾ ਕੇ ਰਹੋ, ਮਿੱਟੀ ਦੇ ਘਰ ਬਣਾ ਕੇ ਰਹੋ। ਦਿੱਲੀ, ਬੰਬੇ ਵਰਗੇ ਸ਼ਹਿਰਾਂ ਦੇ ਵਿੱਚ, ਗੁਜਰਾਤ ਵਰਗੇ ਸ਼ਹਿਰਾਂ ਦੇ ਵਿੱਚ ਕੱਚੇ ਘਰ ਬਣਾ ਕੇ ਲੋਕ ਰਹਿੰਦੇ ਆ। ਸਾਡੇ ਇੱਧਰ ਲੋਕ ਟਰੀ ਹਾਊਸਾਂ ਦੇ ਵਿੱਚ ਰਹਿੰਦੇ ਨੇ। ਆਹ ਦੇਖੋ ਤੁਸੀਂ ਕਿਵੇਂ ਧਾਗਾ ਬੁਣ ਕੇ ਧਾਗੇ ਦੇ ਨਾਲ ਪੂਰੇ ਜੰਗਲ ਦੇ ਵਿੱਚ ਇੱਕ ਐਸੀ ਜਗ੍ਹਾ ਬਣਾਈ ਹੋਈ ਆ ਜਿੱਥੇ ਲੋਕ ਰਹਿੰਦੇ ਵੀ ਨੇ, ਆਪਣੇ ਬੱਚਿਆਂ ਨੂੰ ਵੀ ਰੱਖਦੇ ਆ, ਨਾਲੇ ਇੰਜੋਏ ਕਰਦੇ ਨੇ ਅਤੇ ਨਾਲੇ ਕੁਦਰਤ ਦੇ ਨਾਲ ਜੁੜਦੇ ਆ। ਐਸੀਆਂ ਹੋਰ ਪਤਾ ਨਹੀਂ ਕਿੰਨੀਆਂ ਕੁ ਚੀਜ਼ਾਂ ਸਾਡੇ ਆਲੇ ਦੁਆਲੇ ਹੁਣ ਨਵੀਆਂ ਚੱਲਣੀਆਂ ਸ਼ੁਰੂ ਹੋਈਆਂ ਨੇ, ਕਿਉਂਕਿ ਲੋਕਾਂ ਨੂੰ ਇਹ ਚੀਜ਼ਾਂ ਦੀ ਸਮਝ ਆਉਣ ਲੱਗ ਗਈ। ਜਿਹੜੇ ਲੋਕਾਂ ਦੀ ਅਸੀਂ ਰੀਸ ਕਰਦੇ ਹਾਂ ਬਾਹਰਲੇ ਮੁਲਕਾਂ ਦੇ ਲੋਕਾਂ ਦੀ, ਕਿ ਅਸੀਂ ਉਹਨਾਂ ਨੂੰ ਦੇਖ ਕੇ ਮਾਡਰਨ ਹੋਣਾ ਚਾਹੁੰਦੇ ਹਾਂ, ਅਤੇ ਉਹ ਲੋਕ ਤਾਂ ਮਾਡਰਨ ਹੋ ਕੇ ਉਹਨਾਂ ਨੂੰ ਸਮਝ ਆ ਗਈ ਕਿ ਇਹ ਤਾਂ ਬਿਮਾਰੀ ਦਾ ਘਰ ਆ, ਟੈਨਸ਼ਨ ਦਾ ਘਰ ਆ। ਹੁਣ ਉਹ ਲੋਕ ਸਿੰਪਲ ਜ਼ਿੰਦਗੀ ਵੱਲ ਨੂੰ ਆਪਣੇ ਕਦਮ ਪੁੱਟਣੇ ਸ਼ੁਰੂ ਕਰਤੇ ਉਹਨਾਂ ਨੇ, ਅਤੇ ਇਹ ਲੋਕਾਂ ਨੇ ਪਰਮਾਤਮਾ ਦੇ ਨਾਲ ਜੁੜਨਾ ਵੀ ਸ਼ੁਰੂ ਕਰਤਾ।
ਤੇ ਸਾਡੇ ਕੋਲੇ ਸਾਰਾ ਕੁਛ ਸੀ, ਪਰ ਅਸੀਂ ਇੱਕ ਦੂਸਰੇ ਪਾਸੇ, ਕਹਿੰਦੇ ਹੁੰਦੇ ਨਾ ਵੀ ਦੂਰ ਦੀ ਚੀਜ਼ ਆ ਜਿਹੜੀ ਉਹ ਜ਼ਿਆਦਾ ਸੋਹੰਦੀ ਆ, ਤੇ ਅਸੀਂ ਉਹਨਾਂ ਦੀ ਚਮਕ ਦੇਖ ਕੇ ਅਸੀਂ ਉੱਧਰ ਨੂੰ ਭੱਜਣਾ ਸ਼ੁਰੂ ਕਰਤਾ। ਸਾਨੂੰ ਲੱਗਿਆ ਕਿ ਉਹਨਾਂ ਕੋਲੇ ਵੱਧ ਕੁਛ ਆ, ਤੇ ਉਹ ਹੁਣ ਸਾਡੀ ਜਿਹੜੀ ਸਿੰਪਲ ਸਧਾਰਨ ਜ਼ਿੰਦਗੀ ਆ, ਪਰਮਾਤਮਾ ਦੇ ਨਾਲ ਜੁੜਨਾ, ਉਹ ਉੱਧਰ ਨੂੰ ਵੱਧ ਗਏ ਤੇ ਅਸੀਂ ਉਹਨਾਂ ਵਾਲੀ ਟੈਨਸ਼ਨ ਵਾਲੀ ਜ਼ਿੰਦਗੀ, ਭੱਜ ਨੱਠ ਵਾਲੀ ਜ਼ਿੰਦਗੀ ਅਸੀਂ ਉਹਨਾਂ ਵਾਲੀ ਅਪਣਾ ਲਈ। ਸੋ ਜੇ ਤੁਸੀਂ ਆਪਣੀ ਜ਼ਿੰਦਗੀ ਨੂੰ ਸਧਾਰਨ ਕਰਨਾ, ਸਿੰਪਲ ਕਰਨਾ, ਆਮ ਜ਼ਿੰਦਗੀ ਜਿਉਣੀ ਸ਼ੁਰੂ ਕਰੋ। ਪਰਮਾਤਮਾ ਨੇ ਤੁਹਾਡੇ ਲਈ ਹਰ ਇੱਕ ਚੀਜ਼, ਹਰ ਇੱਕ ਸ਼ੈ ਪੈਦਾ ਕੀਤੀ ਹੋਈ ਆ। ਸੋ ਰੱਬ ਦੇ ਨਾਲ ਜੁੜੋ ਤਾਂ ਕਿ ਸਾਨੂੰ ਅੰਦਰੋਂ ਗਿਆਨ ਪ੍ਰਾਪਤ ਹੋਵੇ, ਸਾਨੂੰ ਪਤਾ ਲੱਗੇ ਵੀ ਕਿਹੜੀ ਚੀਜ਼ ਸਾਡੇ ਕਿਸ ਕੰਮ ਆਉਣੀ ਆ। ਆਪਾਂ ਅਕਸਰ ਹੀ ਕਹੀਦਾ ਕਿ ਪਰਮਾਤਮਾ ਦੇ ਗਿਆਨ ਤੋਂ ਬਿਨਾਂ ਕੋਈ ਵੀ ਚੀਜ਼ ਪੂਰੀ ਨਹੀਂ ਹੈਗੀ, ਸਾਰੀਆਂ ਚੀਜ਼ਾਂ ਅਧੂਰੀਆਂ ਨੇ। ਸੋ ਇਸ ਕਰਕੇ ਜ਼ਿੰਦਗੀ ਨੂੰ ਸੌਖੇ ਕਰੋ, ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ। ਅੱਗੇ ਅੱਗੇ ਆਉਣ ਵਾਲਾ ਸਮਾਂ ਕੋਈ ਬਾਹਲਾ ਵਧੀਆ ਨਹੀਂ ਹੈਗਾ। ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚੋਂ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ ਮਿੱਤਰੋ, ਕਿਉਂਕਿ ਚਮਤਕਾਰ ਹੁੰਦੇ ਆ ਤੇ ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।